ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹ ਬਹੁਤ ਹੀ ਸ਼ਾਨਦਾਰ ਬਜਟ ਪੇਸ਼ ਕੀਤਾ ਗਿਆ ਮੈਂ ਉਹਦੇ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਵਿੱਤ ਮੰਤਰੀ ਨਿਰਮਲ ਸਿਮਾਤਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਇਹ ਬਜਟ ਗਰੀਬ ਵਾਸਤੇ ਆਮ ਆਦੀ ਵਾਸਤੇ ਮਹਿਲਾਵਾਂ ਵਾਸਤੇ ਕਿਸਾਨਾਂ ਵਾਸਤੇ ਇੰਡਸਟਰੀ ਵਾਸਤੇ ਹਰ ਬੰਗ ਨੂੰ ਜਿਹੜਾ ਹੈਗਾ ਇਸ ਤੋਂ ਕੁਛ ਨਾ ਕੁਛ ਲਾਭ ਮਿਲਿਆ ਹੈ ਇਹ ਵਿਕਸਿਤ ਭਾਰਤ ਜਿਹੜਾ ਸਾਡਾ ਲਕਸ਼ ਹੈਗਾ ਉਹਦੇ ਵਿੱਚ ਬਹੁਤ ਵੱਡਾ ਕਦਮ ਹੈਗਾ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵਾਸਤੇ 500 ਟੌਪ ਦੀਆਂ ਹਿੰਦੁਸਤਾਨ ਦੀ ਇੰਡਸਟਰੀਜ਼ ਦੇ ਵਿੱਚ ਇੱਕ ਸਾਲ ਦੀ ਇੰਟਰਨਸ਼ਿਪ ਕਰਕੇ ਉਹਨਾਂ ਨੂੰ ਰੋਜ਼ਗਾਰ ਦਾ ਸਾਧਨ ਉਪਲਬਧ ਕਰਾਉਣ ਦੀ ਗੱਲ ਕੀਤੀ ਗਈ ਹੈ। ਉਹ ਬਹੁਤ ਹੀ ਸ਼ਲਾਦਾਯੋਗ ਹੈ। ਇਹਦੇ ਨਾਲ ਨਾਲ ਐਜੂਕੇਸ਼ਨ ਲੋਨ ਵਾਸਤੇ ਵੀ ਜਿਹੜੀ ਵਿਵਸਥਾ ਕੀਤੀ ਗਈ ਹੈ ਉਹਦੇ 'ਚ 3% ਇੰਟਰਸਟ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ। ਇਹਦੇ ਨਾਲ ਵੀ ਨੌਜਵਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ। ਇਸ ਦੇ ਇਲਾਵਾ 3 ਕਰੋੜ ਤੋਂ ਵੱਧ ਕਰਜੜੇ ਬਰਾਕੇ ਦੇਣ ਦੀ ਯੋਜਨਾ ਹੈ। ਨਾਲ ਨਾਲ ਜਿਹੜਾ ਇੱਕ ਇੰਡਸਟਰੀਅਲ ਕੋਰੀਡੋਰ ਅਮ੍ਰਿਤਸਰ ਤੋਂ ਕੋਲਕਾਤਾ ਦੀ ਗੱਲ ਹੋਈ ਹੈ ਉਹ ਵੀ ਬਹੁਤ ਲਾਭਪੰਦ ਹੈਗੀ ਹੈ। MSME ਵਾਸਤੇ ਕ੍ਰੈਡਿਟ ਗਰੰਟੀ ਸਕੀਮ ਜਿਹੜਾ ਵਿਵਸਥਾ ਕੀਤੀ ਗਈ ਹੈ ਬਹੁਤ ਹੀ ਲਾਭਪਰਦ ਹੈਗੀ ਹੈ ਇਹਦੇ ਨਾਲ ਨਾਲ ਸੋਲਰ એનર્ਜੀ ਉਹਦੇ ਵਾਸਤੇ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ ਉਪਰਾਲਾ ਇਸ ਬਜਟ ਦੇ ਵਿੱਚ ਕੀਤਾ ਗਿਆ ਹੈ। ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਏਗੀ। ਇਹਦੇ ਨਾਲ ਨਾਲ ਮੱਧਮ ਵਰਗ ਵਾਸਤੇ ਔਰ ਖਾਸ ਕਰਕੇ ਸੈਲਰੀਡ ਕਲਾਸ ਵਾਸਤੇ ਜਿਹੜੇ ਇਨਕਮ ਟੈਕਸ ਦੇ ਛੋਟ ਦਿੱਤੀ ਗਈ ਹੈ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਮੈਂ ਇਹ ਕਹਿ ਸਕਦਾ कि बजट एक प्रोग्रेसिव बजट है ये बजट पीपल फ्रेंडली है ये आम आदमी का बजट है एक गरीब का बजट है एक इंडस्ट्री का बजट है एक नौकरी पेशा का बजट है और हर वर्ग इस तो उधर लाभ मिलने वाला है मैं इसलिए एक बार फिर प्रधानमंत्री मोदी जी और निर्मला सीतारमण जी